ਲੜਕਾ ਵਿਦੇਸ਼ ਗਿਆ ਸੀਗਾ ਜਿੱਦਣ ਗਿਆ ਸੀਗਾ ਵੀਜਾ ਕਰਾਇਆ ਸੀਗਾ ਲੰਗਾ ਹੀ ਗਿਆ ਗੁਰਤਕਾਲ ਸਿੰਘ ਕੀ ਨਾਮ ਸੀਗਾ ਹਰਵਿੰਦਰ ਸਿੰਘ ਤੁਹਾਡਾ ਕੀ ਲੱਗਦਾ ਸੀ ਮੇਰਾ ਬੇਟਾ ਸੀ ਤੇ ਡੈਥ ਕਿੱਦਾਂ ਹੋਈ ਆ ਉਹ ਤੇ ਜਾ ਕੇ ਰਸਤੇ 'ਚ ਕੋਰਟਿਲਾ ਹੋਇਆ ਉੱਥੇ ਜਾ ਕੇ ਬੁਖਾ ਬਿਮਾਰੀ ਹੋਇਆ ਬੁਖਾਰ ਹੀ ਚੜਿਆ ਸੀ ਉੱਥੇ ਇਨਫੈਕਸ਼ਨ ਹੋ ਗਈ ਉਹਨੂੰ ਲਾਜ ਵਗੈਰਾ ਉਧਰ ਚੱਲਿਆ ਡਾਕਟਰੀ ਲਾਜ ਜਾਂਦਾ ਨਹੀਂ ਸੀ ਡਾਕਟਰ ਕੋਲ ਤੇ ਉਮਰੇ ਬਾਜੀ ਨੇ ਇਹਨੂੰ ਦਵਾਈ ਦੁਈ ਲਾਉਂਦਾ ਸੀ ਹਾਂ ਜਾਂ ਨਹੀਂ ਡਾਕਟਰ ਕੋਲ ਨਹੀਂ ਮੈਂ ਜਾਣਾ ਮੈਨੂੰ ਕੋਈ ਕੁਝ ਝੋਲਣਗੇ ਹੂੰ ਵੀ ਆਇਆ ਸੀ ਜਾਂ ਕੋਰਾ ਹਾਂ ਆਇਆ ਸੀ ਦੋ ਬੱਚੇ ਉਹਦੇ ਉਸ ਬੇਟੀ ਐ ਕਿ ਬੇਟਾ ਆ ਹੂੰ ਪਿਨਾ ਪਹਿਲੀ ਮੇਰਾ ਨਾਮ ਪਵਨਦੀਪ ਕੌਰ ਜਿਹੜੇ ਗੀਤਜੀ ਦੀ ਬਾਹਰ ਵਿਦੇਸ਼ ਦੇ ਵਿੱਚ ਡਾਕਟਰੀ ਲੱਗਦੀ ਸੀ ਤੁਹਾਡੇ ਇਹ ਤੇ ਕੱਲ ਵਾਲਾ ਸੀ ਕੀ ਨਾਮ ਸੀ ਯਾਰ ਸਰਵਿੰਦਰ ਸਿੰਘ ਕੀ ਗੱਲ ਹੋਈ ਯਾਰ ਉਹ ਬਾਜੀ 2 ਤਰੀਕ ਨੂੰ ਕਰੋ ਹਸਤੇ ਕੇਟ ਤੇ ਗਿਆ ਰਾਜ ਪਤਨੀ ਉਹਨਾਂ ਨੂੰ ਕੀ ਹੋ ਗਿਆ ਉੱਥੇ ਜਾ ਕੇ ਚਿਤੰਦੇ ਗਿਆ ਉਸ ਦਿਨ ਦੇ ਬਿਮਾਰ ਕੱਲੋਂ ਪੂਰੇ ਉਹ ਅਟੈਕ ਹੀ ਹੋ ਗਿਆ ਕਿੰਨੇ ਕਮਰ ਸੀ ਉਹਨਾਂ ਦੀ 32 ਸਾਲ ਸੀ ਕੋਈ ਪਤਾ ਲੱਗਾ ਕਿ ਕੀ ਕਾਰਨ ਰਿਹਾ ਮੌਤ ਦਾ ਕੁਝ ਪਤਾ ਨਹੀਂ ਲੱਗਾ ਕੀ ਕਾਰਨ ਹੋਇਆ ਜਿਸ ਦਿਨ ਦੇ ਗਿਆ ਉਸ ਦਿਨ ਦੇ ਜਾ ਕੇ ਮੰਦੇ ਤੇ ਕਰਕੇ ਕੁਝ ਪਤਾ ਨਹੀਂ ਲੱਗਾ ਸਾਨੂੰ ਕੰਨਰ ਨੂੰ ਕੀ ਹੋਇਆ? ਉਹਨੂੰ ਬੋਡੀ ਨੂੰ ਪੰਜਾਬ ਲਿਜਾਣ ਲਈ ਕੋਸ਼ਿਸ਼ ਕੀਤਾ ਜਾ ਰਿਹਾ ਜਾਂਦਾ। ਹਾਂਜੀ ਪੂਰੇ ਚਤਨ ਕੀਤੇ ਜਾ ਰਹੇ ਕਿ ਬੋਡੀ ਵਾਪਸ ਆਵੇ ਸਾਡੇ ਕੋਲ ਕਿਉਂਕਿ ਹੁਣ ਤੇ ਸਾਡੇ ਕੋਲ ਉਹ ਹੀ ਆ। ਅਸੀਂ ਆਖਰੀ ਵਾਰੀ ਉਹ ਦੇਖਣਾ ਚਾਹੁੰਦੇ ਵਾਪਸ ਆਉਣੀ ਚਾਹੀਦੀ। ਜੀ ਨਾ ਵੀ ਦਿਓ। ਮੇਰਾ ਨਾਮ ਗੁਰਦਰ ਸਿੰਘ ਹੈ। ਕਿੱਡਾ ਕਿਹੜਾ ਵੀ? ਦੇਖਿਓ ਹਾਂ ਜੀ। ਕਿਹੜਾ ਨੌਜਵਾਨ ਆ ਵੀ ਢੇੜ ਤੋਂ ਵਿਦੇਸ਼ ਗਿਆ ਜੀ ਜਤੂ ਕੀ ਲੱਗਦਾ ਸੀ ਤੁਹਾਡਾ? ਉਹ ਮੇਰੇ ਚਾਚੇ ਦਾ ਬੇਟਾ ਹੈ। ਭਰਾ ਵਾਲਾ ਮੇਰਾ।

ਵੀਰ ਵੀ ਇੱਥੇ ਤੇ ਅਜੇ ਕੋਈ ਕੰਮ ਨਹੀਂ ਜਿਲ ਜਾਵੇ ਲਾਈ ਤਾਂ ਕੀ ਮੰਗ ਰਹੇ ਪਾਪਾ ਜੀ ਦੀ ਵੀ ਛੋਟਾ ਬਚਪਨ ਚੀ ਇਹਦੇ ਦੀ ਡੈਥ ਹੋ ਗਈ ਮੰਗਦੇ ਹੁਣ ਇਹ ਹੋਈ ਹੈ ਗਾਹ ਬੱਚੇ ਜਵਾਨ ਹੋਣ ਕੋਈ ਨਾ ਕੋਈ ਸਰਕਾਰ ਵੱਲੋਂ ਕੋ ਮਦਦ ਕੀਤੀ ਜਾਵੇ ਕੋਈ ਨੌਕਰੀ ਹੋਈ ਤਰਸ ਕੀਤਾ ਜਾਵੇ ਪਰਿਵਾਰ ਦੇ ਕੋਈ ਜਿਹੜੀ ਜਿਹੜੀ ਬਾਡੀ ਆ ਵਿਦੇਸ਼ ਦੇ ਵਿੱਚ ਹੀ ਅਜੇ ਵੀ ਆਜੀ ਵਿਦੇਸ਼ ਦੇ ਵਿੱਚ ਹੀ ਆ ਇਹਨੂੰ ਲਿਆਉਣ ਲਈ ਕੋਈ ਯਤਨ ਕੀਤੇ ਜਾ ਰਹੇ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਕੀ ਸਰਕਾਰ ਵੱਲੋਂ ਮੰਗਿਆ ਜੇ ਕੋ ਹਲਪ ਕੀਤੀ ਜਾਵੇ